ਦੇਖੋ, ਤੁਸੀਂ ਕਾਰਪੋਰੇਸ਼ਨ ਦੀਆਂ ਚੋਣਾਂ ਦੀ ਗੱਲ ਕਰ ਰਹੇ ਹੋ। ਕਾਰਪੋਰੇਸ਼ਨ ਦੀਆਂ ਚੋਣਾਂ ਬਿਲਕੁਲ ਪਹਿਲਾਂ ਹੀ ਬਹੁਤ ਸਾਰੀਆਂ ਡਿਲੇ ਕਰ ਦਿੱਤੀਆਂ ਗਈਆਂ ਇਹਨਾਂ ਲੋਕਾਂ ਨੇ। ਪ੍ਰਕਾਸ਼ ਪੁਰਬ ਦੀ ਤਾਂ ਅਸੀਂ ਸਾਰੇ ਸਨਮਾਨ ਕਰਦੇ ਹਾਂ, ਉਹਦਾ ਤਾਂ ਧਿਆਨ ਰੱਖਣਾ ਹੀ ਚਾਹੀਦਾ, ਇਸ 'ਚ ਤਾਂ ਕੋਈ ਦੋ ਰਾਏ ਹੈ ਹੀ ਨਹੀਂਗੀ। ਲੇਕਿਨ ਇਹ ਚੋਣਾਂ ਅੱਗੇ ਅੱਗੇ ਅੱਗੇ, ਅੱਜ ਮਿਊਨਿਸਪਲ ਕਾਰਪੋਰੇਸ਼ਨਸ ਦੇ ਬਹੁਤੀਆਂ ਦੇ ਮਾੜੇ ਹਾਲ ਪਏ ਨੇ। ਸੀਵਰੇਜ ਦਾ ਪਾਣੀ ਹਰ ਸ਼ਹਿਰ ਦੇ ਵਿੱਚ ਬੈਕ ਮਾਰਿਆ। ਉਹਦਾ ਕਾਰਨ ਕੀ ਹੈ? ਉੱਥੇ ਚੁਣੇ ਹੋਏ ਨੁਮਾਇੰਦੇ ਨਹੀਂ ਹਨ। ਉਹ ਉਹਨਾਂ ਨੂੰ ਹਟਿਆਂ ਨੂੰ ਸਾਲ-ਸਾਲ ਹੋ ਗਏ, ਕਾਰਪੋਰੇਸ਼ਨਾਂ ਭੰਗ ਪਈਆਂ ਨੇ, ਆਫੀਸਰ ਬਿਊਰੋਕ੍ਰੇਸੀ ਚਲਾ ਰਹੀ ਹੈ, ਸਰਕਾਰ ਉਹ ਉਹਨਾਂ ਨੂੰ ਚਲਾਉਣ ਦੇ ਵਿੱਚ ਨਾਕਾਮ ਹੈ। ਇਸ ਕਰਕੇ ਬਹੁਤ ਸਾਰੇ ਮਾੜੇ ਹਾਲਾਤ ਨੇ ਵੱਡੇ ਜਿਹੜੇ ਮਹਾਨਗਰਾਂ ਦੇ। ਸੋ ਚੋਣਾਂ ਹੋ ਜਾਂਦੀਆਂ, ਇਸ ਨਾਲ ਜਨਤਾ ਨੂੰ ਇੱਕ ਸਾਲ ਦਾ ਬਹੁਤ ਕਾਫੀ ਵੱਡਾ ਫਾਇਦਾ ਹੋਣਾ ਸੀ।
ਸਰ, ਪ੍ਰਿਯੰਕਾ ਗਾਂਧੀ ਪਹੁੰਚੇ ਲੋਕ ਸਭਾ ਤੇ ਬਿੱਟੂ ਹੁਣ ਸਵਾਲ ਚੱਕ ਰਹੇ, ਕਹਿੰਦੇ ਇੱਕੋ ਪਰਿਵਾਰ ਜਾ ਰਿਹਾ।
ਪੂਰਾ ਗਾਂਧੀ ਪਰਿਵਾਰ ਪਹੁੰਚ ਗਿਆ, ਪਰਿਵਾਰਵਾਦ ਨੂੰ ਵਾਧਾ ਮਿਲਿਆ।
ਦੇਖੋ, ਜਿਨ੍ਹਾਂ ਦੇ ਘਰ ਖੁਦ ਸ਼ੀਸ਼ੇ ਦੇ ਹੁੰਦੇ ਆ, ਉਹ ਦੂਸਰਿਆਂ ਦੇ ਪੱਥਰ ਨਹੀਂ ਮਾਰਦੇ। ਤੁਸੀਂ ਦੇਖੋ, ਆਦਰਨੀय ਰਵਨੀਤ ਸਿੰਘ ਬਿੱਟੂ ਦੇ ਦਾਦਾ ਜੀ ਪਹਿਲਾਂ ਮੁੱਖ ਮੰਤਰੀ ਰਹੇ, ਫਿਰ ਉਹਨਾਂ ਦੇ ਤਾਇਆ ਜੀ ਮੰਤਰੀ, ਨਾਲ ਹੀ ਸਰਦਾਰ ਤੇਜ ਪ੍ਰਕਾਸ਼ ਜੀ। ਮੈਂ ਨਹੀਂ ਕਹਿੰਦਾ ਤੇਜ ਪ੍ਰਕਾਸ਼ ਜੀ ਕਾਬਿਲ ਨਹੀਂ ਸੀ, ਕਿਉਂਕਿ ਸਾਨੂੰ ਬਿੱਟੂ ਵਾਲੀ ਆਦਤ ਨਹੀਂ ਹੈ ਜਿਸ ਪ੍ਰਕਾਰ ਦਾ ਬਿੱਟੂ ਦਾ ਰਵੱਈਆ ਹੈ। ਫਿਰ ਬਿੱਟੂ ਜੀ ਬਣ ਗਏ, ਬਿੱਟੂ ਦੇ ਨਾਲ ਹੀ ਗੁਰਕੀਰਤ ਜੀ ਬਣ ਗਏ, ਤੁਸੀਂ ਦੇਖਿਆ ਹੋਣਾ। ਫਿਰ ਉਹਨਾਂ ਦੀ ਭੂਆ ਜੀ ਵੀ ਬਣ ਗਏ ਜਦੋਂ ਸਰਦਾਰ ਬੇਅੰਤ ਸਿੰਘ ਸੀਗੇ, ਉਹ ਗੁਰਕੰਵਲ ਕੌਰ ਮੈਡਮ, ਉਹ ਵੀ ਮੰਤਰੀ ਸੀਗੇ। ਫਿਰ ਬਿੱਟੂ ਜੀ ਨੂੰ ਮੌਕਾ ਮਿਲਿਆ ਕਿ ਉਹਨਾਂ ਨੇ 15 ਸਾਲ ਅਸੈਸੀਨੇਸ਼ਨ ਤੋਂ ਬਾਅਦ ਸਰਦਾਰ ਬੇਅੰਤ ਸਿੰਘ ਜੀ ਦਾ, ਤੇ ਉਹਨਾਂ ਨੇ ਇੱਕ ਪੋਸਟ ਹੋਰ ਅਵੇਲ ਕਰ ਦਿੱਤੀ, ਆਪਦੇ ਭਰਾ ਨੂੰ ਡੀਐਸਪੀ ਬਣਾ ਲਿਆ ਪੰਜਾਬ ਦੇ ਅੰਦਰ ਕਿ ਦਾਦਾ ਜੀ ਦਾ ਅਸੈਸੀਨੇਸ਼ਨ ਹੋਇਆ ਹੈ, ਸੋ ਇਹ ਵੀ ਸਾਨੂੰ ਇੱਕ ਲਾਹਾ ਦਿੱਤਾ। ਜੇ ਹੁਣ ਉਹਨਾਂ ਦਾ ਭਰਾ ਡੀਐਸਪੀ ਬਣਿਆ, ਹੋਰ ਕਿਸੇ ਨੂੰ ਮੌਕਾ ਨਹੀਂ ਮਿਲਿਆ। ਸੋ ਮੇਰੇ ਕਹਿਣ ਦਾ ਮਤਲਬ, ਇਹੋ ਜਿਹੇ ਵਿਅਕਤੀ ਜਿਹੜੇ ਬੰਦੇ ਗੱਲਾਂ ਜਦੋਂ ਕਰਦੇ ਆ, ਉਦੋਂ ਲੋਕ ਹੱਸਦੇ ਆ ਇਹਨਾਂ ਲੋਕਾਂ ਤੇ ਕਿ ਛੱਜ ਤਾਂ ਬੋਲੇ, ਛਾਨਣੀ ਵੀ ਬੋਲੇ। ਹੁਣ ਰਹੀ ਗੱਲ ਸ਼੍ਰੀਮਤੀ ਸੋਨੀਆ ਗਾਂਧੀ ਦੀ, ਸੋਨੀਆ ਗਾਂਧੀ ਨੇ ਇਸ ਦੇਸ਼ ਦੇ ਵਾਸਤੇ 40 ਸਾਲਾਂ ਤੋਂ ਵਿਧਵਾ ਆਪ ਦਾ ਕੱਟਿਆ। ਇਸ ਦੇਸ਼ ਲਈ ਆਪਦੇ ਰਾਜੀਵ ਗਾਂਧੀ ਜੀ ਨੇ ਆਪਦੀ ਜਾਨ ਕੁਰਬਾਨ ਕੀਤੀ ਹੈ ਔਰ ਸ਼੍ਰੀਮਤੀ ਸੋਨੀਆ ਗਾਂਧੀ ਦਾ ਤੁਸੀਂ ਵੇਰਵਾ ਨਾ ਦਿਓ, ਉਹਨਾਂ ਨੇ ਦੇਸ਼ ਦੇ ਪ੍ਰਧਾਨ ਮੰਤਰੀ ਦੀ ਕੁਰਸੀ ਛੱਡ ਕੇ ਸਰਦਾਰ ਮਨਮੋਹਨ ਸਿੰਘ ਜੀ ਨੂੰ ਉਸ ਕੁਰਸੀ ਤੇ ਬਿਠਾਉਣ ਦਾ ਕੰਮ ਕੀਤਾ ਹੈ। ਰਹੀ ਪ੍ਰਿਯੰਕਾ ਗਾਂਧੀ ਦੀ ਗੱਲ, ਪ੍ਰਿਯੰਕਾ ਗਾਂਧੀ ਜੀ ਦੀ ਏਜ ਦੇ ਮੁਤਾਬਕ ਜਿਸ ਪ੍ਰਕਾਰ ਉਹਨਾਂ ਨੇ ਦੇਸ਼ ਦੇ ਲੋਕਾਂ ਦੀ ਸੇਵਾ ਕੀਤੀ, ਹਰ ਮੁੱਦੇ ਤੇ ਉਹਨਾਂ ਨੇ ਦੇਸ਼ ਦੇ ਲੋਕਾਂ ਦੀ ਲੜਾਈ ਲੜੀ, ਹਰ ਜਗ੍ਹਾ ਤੇ ਜਾ ਕੇ ਉਹਨਾਂ ਨੇ ਲੜਾਈ ਲੜੀ। ਔਰ ਇਹ ਪਰਿਵਾਰ ਦੀ ਡਿਮਾਂਡ ਨਹੀਂ ਸੀ। ਅਗਰ ਪਰਿਵਾਰ ਚਾਹੁੰਦਾ ਤਾਂ ਪ੍ਰਿਯੰਕਾ ਗਾਂਧੀ ਜੀ ਨੂੰ ਅੱਜ ਤੋਂ 20 ਸਾਲ ਪਹਿਲਾਂ ਬਣਵਾ ਲੈਂਦਾ ਮੈਂਬਰ ਆਫ ਪਾਰਲੀਮੈਂਟ, ਕੀ ਦਿੱਕਤ ਸੀਗੀ ਮੈਨੂੰ ਦੱਸੋ। ਲੇਕਿਨ ਪਰਿਵਾਰ ਨੇ ਹਮੇਸ਼ਾ ਆਮ ਲੋਕਾਂ ਨੂੰ ਮੌਕਾ ਦਿੱਤਾ, ਮੇਰੇ ਵਰਗੇ ਲੋਕਾਂ ਨੂੰ ਮੌਕਾ ਦਿੱਤਾ। ਅਮੇਠੀ ਤੋਂ ਸਾਡੇ ਜਿਹੜੇ ਸਾਂਸਦ ਚੁਣੇ ਗਏ ਹੈ ਕਿਸ਼ੋਰੀ ਲਾਲ ਜੀ ਵਰਗੇ ਲੋਕਾਂ ਨੂੰ ਮੌਕਾ ਦਿੱਤਾ। ਅਲਟੀਮੇਟਲੀ ਇਹ ਪਬਲਿਕ ਡਿਮਾਂਡ ਸੀਗੀ ਕਿ ਸਕਰਿਆ ਰਾਜਨੀਤੀ ਦੇ ਵਿੱਚ ਮੂਹਰਲੀ ਕਤਾਰ 'ਚ ਹੋ ਕੇ ਸ਼੍ਰੀਮਤੀ ਪ੍ਰਿਯੰਕਾ ਗਾਂਧੀ ਜੀ ਆਉਣ ਤੇ ਲੜਾਈ ਲੜਨ। ਸੋ ਪਬਲਿਕ ਡਿਮਾਂਡ ਤੇ ਆਏ ਹੈ, ਨਾ ਕਿ ਉਹ ਆਪਣੇ ਆਪ ਆਏ ਨੇ। ਔਰ ਮੈਨੂੰ ਲੱਗਦਾ ਫਿਰ ਪ੍ਰਿਯੰਕਾ ਗਾਂਧੀ ਪੋਲਿਟਿਕਸ 'ਚ ਨਹੀਂ ਆਏਗੀ ਤਾਂ ਫਿਰ ਹੋਰ ਕੌਣ ਆਏਗਾ? ਬਿੱਟੂ ਜੀ ਦਾ ਤਾਂ ਸਾਰਾ ਪਰਿਵਾਰ ਆ ਗਿਆ ਬਿਨਾਂ ਡਿਮਾਂਡ ਤੇ। ਉਹ ਬਿੱਟੂ ਜੀ ਉਹੀ ਹੈ ਜਿਹੜੇ ਸ਼੍ਰੀਮਤੀ ਸੋਨੀਆ ਗਾਂਧੀ ਦੇ ਪੈਰੀਂ ਹੱਥ ਲਾ ਕੇ, ਹੱਥ ਜੋੜ ਕੇ ਕਹਿੰਦੇ ਸੀ ਕਿ ਮੇਰੇ ਖੂਨ ਦਾ ਇੱਕ ਇੱਕ ਕਤਰਾ ਤੁਹਾਡੇ ਤੇ ਕੁਰਬਾਨ ਹੈ। ਮੈਂ ਇਸ ਬਿੱਟੂ ਜੀ ਦੀ ਖਾਤਰ ਸ਼੍ਰੀਮਤੀ ਅੰਬਿਕਾ ਸੋਨੀ ਦੀ ਉਹਨਾਂ ਨੇ ਕਿਹਾ ਕਿ ਤੁਸੀਂ ਚੁਣਾਵ ਨਹੀਂ ਲੜੋਗੇ ਅਨੰਦਪੁਰ ਸਾਹਿਬ ਤੋਂ, ਅਸੀਂ ਬਿੱਟੂ ਜੀ ਨੂੰ ਲੜਾਉਣਾ। ਉਦੋਂ ਬਿੱਟੂ ਜੀ ਨੂੰ ਕੋਈ ਜਾਣਦਾ ਨਹੀਂ ਹੁੰਦਾ ਸੀ। ਸੋ ਉਦੋਂ ਤਾਂ ਬਿੱਟੂ ਜੀ ਨੇ ਨਹੀਂ ਕਿਹਾ ਕਿ ਪਰਿਵਾਰਵਾਦ ਹੈ, ਮੈਂ ਟਿਕਟ ਨਹੀਂ ਲਵਾਂਗਾ।